ਸਤਿ ਸ਼੍ਰੀ ਅਕਾਲ ਰਜੇ, ਉਮੀਦ ਹੈ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel LightWave Academy ਤੇ। ਜਿਵੇਂ ਕਿ ਤੁਹਾਨੂੰ ਪਤਾ ਰਜੇ, PSTCL ਦੇ ਵਿੱਚ ਕਾਫੀ ਵੈਕੈਂਸੀਜ਼ ਆਈਆਂ ਨੇ, ਉਹਨਾਂ ਦਾ ਫੁੱਲ ਡਿਟੇਲ ਹੈ ਜਿਹੜਾ ਨੋਟੀਫਿਕੇਸ਼ਨ ਜਿਹੜੀ ਆਈ ਹੈ, ਉਹਦੇ ਬਾਰੇ ਥੋੜ੍ਹੀ ਡਿਸਕਸ਼ਨ ਕਰਾਂਗੇ, ਕਿਹੜੇ ਕਿਹੜੇ ਬੱਚੇ ਭਰ ਸਕਦੇ ਆ, ਕਿਹੜੇ ਨਹੀਂ ਭਰ ਸਕਦੇ। ਮੇਨਲੀ ਡਿਸਕਸ਼ਨ ਰਜੇ ਉਹਨਾਂ ਦੇ ਲਈ ਰਹੂਗੀ ਜਿਹੜੇ ਆਪਣੇ ਇਲੈਕਟ੍ਰੀਕਲ ਦੇ ਸਟੂਡੈਂਟ ਨੇ, ਚਾਹੇ ਉਹਨਾਂ ਦੀ ITI ਕੀਤੀ ਹੈ, ਚਾਹੇ ਉਹਨਾਂ ਦੀ BTech ਕੀਤੀ ਹੈ, ਚਾਹੇ ਉਹਨਾਂ ਦਾ ਆਪਣਾ ਡਿਪਲੋਮਾ ਕੀਤਾ ਹੈਗਾ। ਤਾਂ ਉਹਦੇ ਰਿਗਾਰਡਿੰਗ ਜੋ ਵੀ ਬੱਚੇ ਭਰ ਸਕਦੇ ਆ ਜਾਂ ਕਿਸੇ ਬੱਚੇ ਨੂੰ ਕੋਈ ਬੈਚ ਵਗੈਰਾ ਚਾਹੀਦਾ ਹੈਗਾ, ਤਾਂ ਉਹਦੇ ਬਾਰੇ ਆਪਾਂ ਫੁੱਲ ਡਿਟੇਲ ਡਿਸਕਸ਼ਨ ਕਰਾਂਗੇ। ਅਤੇ ਦੇਖੋ ਰਜੇ, ਆਪਣੀਆਂ ਕਾਫੀ ਵੈਕੈਂਸੀਆਂ ਆਈਆਂ ਨੇ ਅਤੇ ਉਹਨਾਂ ਨੂੰ ਲੈ ਕੇ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜਿਹੜੇ ਵੀ ਬੱਚੇ ਤਿਆਰੀ ਕਰਨੀ ਚਾਹੁੰਦੇ ਨੇ ਉਹਨਾਂ ਦੇ ਲਈ ਆਪਣੀ ਐਪ ਹੈਗੀ ਹੈ LightWave Academy, ਠੀਕ ਹੈ। ਤਾਂ ਉਹਦੇ ਉੱਤੇ ਜਾ ਕੇ ਤੁਸੀਂ JE ਤੇ ASSA ਦਾ ਸਪੈਸ਼ਲ ਬੈਚ ਪਰਚੇਜ਼ ਕਰ ਸਕਦੇ ਹੋ, ਠੀਕ ਹੈ ਰਾਜੇ। LightWave Academy ਪੂਰੀ ਤਿਆਰੀ ਕਰਵਾਵਾਂਗੇ Technical ਤੇ Non-Technical ਦਾ। ਜਿਹੜੇ ਬੱਚੇ ਮੈਥੋਂ ਪੜ੍ਹੇ ਉਹਨਾਂ ਨੂੰ ਪਤਾ ਹੀ ਹੈ ਰਾਜੇ ਕੁਆਲਿਟੀ ਕੀ ਦੇ ਰਿਹਾ ਮੈਂ ਉਹਦੇ ਵਿੱਚ ਅਤੇ ਕੁਆਂਟਿਟੀ ਵੀ ਕੀ ਮਿਲੂਗੀ, ਸਾਰਾ ਕੁਛ ਪਤਾ ਹੈਗਾ ਬੱਚਿਆਂ ਨੂੰ। ਅਤੇ ਤੁਸੀਂ ਐਪ ਨੂੰ ਡਾਊਨਲੋਡ ਕਰ ਲਿਓ ਪਲੇ ਸਟੋਰ ਤੋਂ ਜਾ ਕੇ, ਤੁਹਾਨੂੰ ਕੋਰਸ 'ਤੇ ਜਾ ਕੇ ਤੁਸੀਂ ਪਰਚੇਜ਼ ਕਰ ਸਕਦੇ ਹੋ, ਇਨਰੋਲ ਕਰ ਸਕਦੇ ਹੋ। ਬਾਕੀ ਇਹਦੇ ਉੱਤੇ ਰਜੇ ਮੈਂ ਜਿਹੜੇ ਬੱਚੇ ਇਨਰੋਲ ਕਰਨਾ ਵੀ ਚਾਹੁੰਦੇ ਆ, ਅੱਜ ਮੈਂ ਡਿਸਕਾਊਂਟ ਅਪਲਾਈ ਕਰੂੰਗਾ, ਠੀਕ ਹੈ। ਡਿਸਕਾਊਂਟ ਤੁਸੀਂ ਅਪਲਾਈ ਕਰਨ ਤੋਂ ਬਾਅਦ ਕੱਲ੍ਹ ਤੱਕ ਉਹ ਡਿਸਕਾਊਂਟ ਚੱਲੂਗਾ, ਠੀਕ ਹੈ। 500 ਰੁਪਏ ਦਾ ਡਿਸਕਾਊਂਟ ਹੋਊਗਾ ਦੋਵੇਂ ਕੋਰਸਿਸ 'ਤੇ, JE ਤੇ ASSA ਦਾ ਇੱਕ ਸਪੈਸ਼ਲ ਕੋਰਸ ਹੈਗਾ ਅਤੇ ਇੱਕ ਜਿਹੜਾ ਹੈਗਾ ਰਜੇ ਅਪਰੈਂਟਿਸਸ਼ਿਪ ਤੇ ALM, ਦੋਵਾਂ ਦੇ ਉੱਤੇ ਹੀ ਕਰ ਦੂੰਗਾ। ਕੱਲ੍ਹ ਤੱਕ ਤੁਸੀਂ ਜਿਹੜੇ ਵੀ ਬੱਚੇ ਇੰਟਰਸਟਡ ਉਹਨੂੰ ਪਰਚੇਜ਼ ਕਰ ਲਓ, ਠੀਕ ਹੈ। ਇਹ ਤੁਹਾਨੂੰ ਕੋਰਸ ਪੂਰਾ ਲਾਈਵ ਰਹਿਣ ਵਾਲਾ ਹੈਗਾ ਅਤੇ ਐਪ ਦੇ ਉੱਪਰ ਇਹ ਪ੍ਰੋਪਰ ਔਨਲਾਈਨ ਵਾਲੇ ਬੱਚਿਆਂ ਦੇ ਲਈ ਸਪੈਸ਼ਲ ਕੋਰਸ ਚੱਲੂਗਾ Technical ਅਤੇ Non-Technical ਦਾ। ਚਲੋ ਨੋਟੀਫਿਕੇਸ਼ਨ ਨੂੰ ਆਪਾਂ ਡਿਸਕਸ ਕਰਦੇ ਹਾਂ ਰਜੇ। ਦੇਖੋ, ਆਪਣੇ ਨਾ ਦੋ CRA ਆਏ ਨੇ, ਇੱਕ CRA number ਆਪਣੇ ਕੋਲ ਕੀ ਆਇਆ ਰਜੇ 13 ਅਤੇ ਇੱਕ ਆਪਣੇ ਕੋਲੇ ਕੀ ਆਇਆ ਹੈਗਾ 12, ਠੀਕ ਹੈ। ਇੱਕ 13 ਆਇਆ ਰਜੇ, ਇੱਕ ਨਾਲ ਹੀ ਮੈਂ ਦੂਸਰੀ ਇੱਕ ਆਇਆ ਹੈਗਾ ਆਪਣੇ ਕੋਲੇ 13। ਦੋਵੇਂ ਅਲੱਗ-ਅਲੱਗ ਪੋਸਟਾਂ ਦੇ ਲਈ ਹੈ ਰਜੇ। ਜਿਹੜਾ 12 ਵਾਲਾ ਆਪਣਾ ਨੋਟੀਫਿਕੇਸ਼ਨ ਹੈਗਾ, 12 ਦੇ ਵਿੱਚ ਕੀ ਆਇਆ ਹੈਗਾ ਰਜੇ, ਇਹਦੇ 'ਚ ਆਪਾਂ ਨੂੰ ਸਪੈਸ਼ਲ ਇੱਕ ਤਾਂ ਅਸਿਸਟੈਂਟ ਇੰਜੀਨੀਅਰ, ਠੀਕ ਹੈ, ਇਲੈਕਟ੍ਰੀਕਲ PSPCL ਤੇ PSTCL। ਜਿਹੜੀ ਇਹ ਵੈਕੈਂਸੀ ਹੈਗੀ, ਇਹ ਦੋਵਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੀ ਹੈ, PSPCL ਤੇ TCL। ਮੈਂ ਪਹਿਲਾਂ ਹੀ ਦੱਸਦਾ, ਜਿੰਨਾ ਇਹਨੂੰ ਮੈਂ ਪੜ੍ਹਿਆ ਹੈਗਾ, ਉਹਦੇ 'ਚ ਜਿਹੜੀਆਂ PSPCL ਦੀਆਂ ਰਜੇ, ਉਹ ਪੋਸਟਾਂ ਤਾਂ ਆਪਣੀਆਂ ਬੈਕਲੌਗ ਦੀਆਂ ਹੀ ਨੇ। TCL ਦੇ ਵਿੱਚ ਨਿਊ ਪੋਸਟਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਠੀਕ ਹੈ। ਤੇ ਬਾਕੀ ਰਜੇ ਜਿਹੜੇ ਆਪਣੇ ਆਏ ਹੈਗੇ ਪੋਸਟਾਂ, ਅਸਿਸਟੈਂਟ ਮੈਨੇਜਰ ਹੈਗਾ, IT accountant officer ਹੈਗਾ, ਡਿਵੀਜ਼ਨਲ ਅਕਾਊਂਟੈਂਟ ਹੈਗਾ, ਤੇ ਜਿਹੜੀ ਆਪਣੇ ਕੰਮ ਦੀ ਹੈਗੀ ਇਲੈਕਟ੍ਰੀਕਲ ਵਾਲਿਆਂ ਦੇ, ਉਹ ਹੈਗੀ ਹੈ ਰਜੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ। ਤੇ ਜਿਹੜੀ ਇੱਕ ਹੈਗੀ ਹੈ ਸਿਵਲ ਵਾਲਿਆਂ ਦੇ ਲਈ ਜੂਨੀਅਰ ਇੰਜੀਨੀਅਰ, ਜਿਨ੍ਹਾਂ ਦੀ ਸਿਵਲ ਇੰਜੀਨੀਅਰਿੰਗ ਕੀਤੀ ਹੋਈ ਹੈ, ਤੇ ਇੱਕ ਲਾਅ ਆਫੀਸਰ ਦੀ ਵੀ ਹੈਗੀ ਹੈ ਗ੍ਰੇਡ 2, ਠੀਕ ਹੈ। ਫਿਰ ਆਪਣੇ ਕੋਲ ਟਾਈਪਿਸਟ ਦੀਆਂ ਆ ਜਾਂਦੀਆਂ ਰਜੇ, ਲੋਅਰ ਡਿਵੀਜ਼ਨ ਕਲਰਕ LDC ਦੀਆਂ, ਲੋਅਰ ਡਿਵੀਜ਼ਨ ਕਲਰਕ ਅਕਾਊਂਟ ਦੀਆਂ ਵੀ ਆ ਜਾਂਦੀਆਂ ਨੇ। ਇਹਨਾਂ ਨੂੰ ਭਰਨ ਦੀ ਡੇਟ ਹੈਗੀ ਹੈ ਰਜੇ 17 ਤੋਂ ਇਹ ਸ਼ੁਰੂ ਹੋ ਗਿਆ, ਫਾਰਮ ਹੋ ਗਿਆ ਸਟਾਰਟ, ਤੇ ਅਗਲੇ ਮਹੀਨੇ ਦੀ 16 ਤਰੀਕ ਤੱਕ ਇਹ ਭਰੇ ਜਾਣਗੇ, 12 ਤਰੀਕ ਤੱਕ। ਤੇ ਜੇ ਹੁਣ ਆਪਾਂ ਦੂਸਰੇ ਦੀ ਵੀ ਡਿਸਕਸ਼ਨ ਕਰਦੇ ਹਾਂ, ਦੂਸਰਾ ਨੋਟੀਫਿਕੇਸ਼ਨ ਜਿਹੜਾ ਨਾਲ ਆਇਆ, ਇਹ CRA 13 ਹੈਗਾ। ਡੇਟ ਇਹਦੀ ਵੀ ਰਜੇ 17 ਤੋਂ ਹੀ ਸਟਾਰਟ ਹੁੰਦੀ ਹੈ ਤੇ 16 ਤੱਕ ਹੀ ਇਹ ਵੀ ਭਰਿਆ ਜਾਊਗਾ, ਠੀਕ ਹੈ ਰਜੇ। ਇਹਦੇ ਵਿੱਚ ਕੀ ਆਪਣੇ ਕੋਲੇ ਪੋਸਟਾਂ ਜਿਹੜੀਆਂ ਹੈਗੀਆਂ 13 ਨੰਬਰ CR ਦੇ ਵਿੱਚ, ਇੱਕ ਤਾਂ ਆਪਣੇ ਕੋਲ ALM ਦੀ ਆਈ ਹੈ, ਠੀਕ ਹੈ, ਇੱਕ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਦੀ ਆਈ ਹੈ, ਜਿਹਨੂੰ ਆਪਾਂ ASSA ਕਹਿ ਦਿੰਦੇ ਹਾਂ, ਤੇ ਇੱਕ ਨਾਲ ਨਾ ਰਜੇ ਇਲੈਕਟ੍ਰੀਸ਼ੀਅਨ ਗ੍ਰੇਡ 2 ਦੀ ਵੀ ਆਈ ਹੈ। ਇਹ ਸੀ ਗ੍ਰੇਡ ਨੇ ਰਜੇ, ਇਹ ਵਾਲੀਆਂ ਆਪਣੀਆਂ A ਤੇ B grade ਨੇ ਜਿਹੜੀਆਂ ਇੱਧਰਲੀਆਂ ਨੇ, ਠੀਕ ਹੈ। ਇਹਨਾਂ ਦੇ ਵਿੱਚ ਪੋਰਟਲ ਖੁੱਲ ਗਿਆ, ਤੁਸੀਂ ਆਨਲਾਈਨ ਜਾ ਕੇ ਦੇਖ ਸਕਦੇ ਹੋ। ਇਹਦੇ ਚ ਮੇਨ ਤਾਂ ਇਹੀ ਹੈ ਵੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ, ਕਿਹੜੇ ਕਿਹੜੇ ਬੱਚੇ ਭਰ ਰਹੇ ਆ, ਕਿਉਂਕਿ ਮੇਨਲੀ ਨਾ ਜਿਹੜੇ ਬੀਟੈਕ ਵਾਲੇ ਬੱਚੇ, ਇਹਨਾਂ ਨੇ ਜੇਈ ਦੀ ਜਾਂ ਆਪਣੀ ਜਿਹੜੀ ਆਪਣੀ ਅਸਿਸਟੈਂਟ ਇੰਜੀਨੀਅਰ ਦੀ ਭਰਨੀ ਹੈਗੀ ਹੈ, ਹਨਾ, ਉਹਨਾਂ ਨੂੰ ਤਾਂ ਪਤਾ ਹੀ ਹੈ ਕੁਆਲੀਫਿਕੇਸ਼ਨ ਕੀ ਚਾਹੀਦੀ ਆਪਾਂ ਨੂੰ, ਹਨਾ। ਮੇਨਲੀ ਜਿਹੜੇ ਬੱਚੇ ITI ਕੀਤੀ ਹੈ ਜਾਂ ਜਿਨ੍ਹਾਂ ਦਾ ਡਿਪਲੋਮਾ ਕੀਤਾ ਜਾਂ ਜਿਹੜੇ ਅਪ੍ਰੈਂਟਿਸਸ਼ਿਪ ਕਰੀ ਜਾਂਦੇ, ਉਹਨਾਂ ਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਬਣੀ ਪਈ ਹੈ ਵੀ ਅਸੀਂ ਕੀ ਭਰ ਸਕਦੇ ਹਾਂ, ਕਿਹੜੀ ਨਹੀਂ ਭਰ ਸਕਦੇ। ਤਾਂ ਆਪਾਂ ਮੇਨਲੀ ਦੋਵਾਂ ਦੇ ਬਾਰੇ ਹੀ ਡਿਸਕਸ਼ਨ ਕਰਦੇ ਚੱਲਾਂਗੇ ਰਜੇ, ਠੀਕ ਹੈ। ਆਹ ਸਾਈਟ ਦੇ ਉੱਤੇ ਜਾਣਾ ਤੁਸੀਂ www.pstcl.org, ਇੱਥੇ ਜਾ ਕੇ ਆਪਦਾ ਸਬਮਿਟ ਕਰ ਸਕਦੇ ਹੋ ਤੁਸੀਂ ਐਪਲੀਕੇਸ਼ਨ, ਠੀਕ ਹੈ ਰਜੇ। ਪੋਸਟ ਦਾ ਕੋਡ ਹੈਗਾ 51 ਤੇ ਪੋਸਟਾਂ ਦੀ ਗਿਣਤੀ ਹੈਗੀ TCL ਦੇ ਵਿੱਚ 21 ਤੇ PSPCL ਦੇ ਵਿੱਚ 40। ਸਕੇਲ ਰਹਿਣ ਵਾਲਾ 47,600, ਠੀਕ ਹੈ ਰਜੇ। ਅਸਿਸਟੈਂਟ ਇੰਜੀਨੀਅਰ ਇਲੈਕਟ੍ਰੀਕਲ, ਠੀਕ ਹੈ। ਇੱਕ ਤਾਂ ਆਪਣੇ ਭਰਨ ਵਾਲੀਆਂ ਇਹ ਹੈਗੀਆਂ ਨੇ, ਠੀਕ ਹੈ। ਫਿਰ ਆਪਣੀਆਂ ਹੈਗੀਆਂ ਜੂਨੀਅਰ ਇੰਜੀਨੀਅਰ ਦਾ, ਇਹਦੇ 'ਚ ਆਪਣੀਆਂ 110 ਨੇ। ਮੈਂ ਇਹਦੀ ਕੁਆਲੀਫਿਕੇਸ਼ਨ ਵੀ ਤੁਹਾਨੂੰ ਦੱਸ ਦਿੰਦਾ ਰਜੇ, ਇਹਦੀ ਕੁਆਲੀਫਿਕੇਸ਼ਨ ਕੀ ਹੈ। ਵੈਸੇ ਤਾਂ ਬਹੁਤ ਸਾਰੇ ਟੀਚਰਸ ਨੇ ਇਹਦੀਆਂ ਆਲਰੇਡੀ ਵੀਡੀਓ ਬਣਾਤੀਆਂ, ਤੁਸੀਂ ਦੇਖ ਵੀ ਲਈਆਂ ਹੋਣਗੀਆਂ, ਤੇ ਚਲੋ ਆਪਾਂ ਵੀ ਇੱਕ ਬਣਾ ਦਿੰਦੇ ਹਾਂ, ਕਿਉਂਕਿ ਮੈਨੂੰ ਬੜੇ ਬੱਚਿਆਂ ਦੇ ਫੋਨ ਆਈ ਜਾਂਦੇ ਆ।
ਜਿਹੜੀਆਂ ਆਪਣੀਆਂ TCL ਤੇ PCL ਦੇ ਵਿੱਚ ਅਸਿਸਟੈਂਟ ਇੰਜੀਨੀਅਰ ਹੈਗਾ ਰਜੇ, ਉਹਦੇ ਲਈ ਆਪਾਂ ਨੂੰ ਕੋਈ ਵੀ, ਮੰਨ ਲਓ ਆਪਾਂ ਨੂੰ no person shall be appointed as assistant engineer on training in the discipline electrical unless he has full time ਕਹਿੰਦੇ ਉਹਨੂੰ ਅਸੀਂ ਨਹੀਂ ਰੱਖਾਂਗੇ ਜਿਹਨੇ ਫੁੱਲ ਟਾਈਮ ਆਪਦੀ regular BTech, BE, BSc engineer electrical ਦੇ ਵਿੱਚ ਕੀਤੀ ਹੋਣੀ ਚਾਹੀਦੀ ਹੈ ਫੁੱਲ ਟਾਈਮ ਦੇ ਵਿੱਚ, ਠੀਕ ਹੈ, ਉਹਨੂੰ ਹੀ ਅਸੀਂ ਰੱਖਾਂਗੇ। ਤੇ 55% ਇਹਦੀ ਮਿਨੀਮਮ ਮਾਰਕਸ ਹੈਗੀ ਆ ਰਜੇ, ਵੀ 55% ਤੁਸੀਂ ਉਹਦੇ ਚੋਂ ਮਤਲਬ ਨੰਬਰ ਲੈਣੇ ਹੈਗੇ ਆ। ਤੇ ਬਾਕੀ ਇਹੀ ਹੈ ਰਜੇ, ਇਹਦੇ 'ਚ ਹੋਰ ਕੁਝ ਨਹੀਂ ਹੈਗਾ। ਤੇ ਤੁਸੀਂ ਜਿਹੜੇ ਜਿਨ੍ਹਾਂ ਦੀ ਬੀਟੈਕ ਕੀਤੀ ਹੈ, ਉਹ ਅਪਲਾਈ ਕਰ ਸਕਦੇ ਹੋ। ਤੇ ਜਿਨ੍ਹਾਂ ਦੀ ਆਪਣੀ ਇੱਕ ਆਹ, ਠੀਕ ਹੈ, ਬੀ ਤੇ BSc engineering in electrical, electrical ਤੇ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਵਾਲੇ ਵੀ ਭਰ ਸਕਦੇ ਆ, ਠੀਕ ਹੈ। ਫਿਰ ਆਪਣੀ ਜੂਨੀਅਰ ਇੰਜੀਨੀਅਰ ਦੀ ਆ ਜਾਂਦੀ ਹੈ ਮੇਨ ਰਜੇ। ਇਹਦੇ ਵਿੱਚ ਕਿਹੜੇ ਕਿਹੜੇ ਬੱਚੇ ਭਰ ਸਕਦੇ ਆ? ਫੁੱਲ ਟਾਈਮ ਰੈਗੂਲਰ 3 ਤੋਂ 4 ਸਾਲ ਦਾ ਡਿਪਲੋਮਾ ਹੀ ਚਾਹੀਦਾ ਇਲੈਕਟ੍ਰੀਕਲ ਤੇ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦੇ ਵਿੱਚ, ਜਿਵੇਂ ਕਿ ਪਹਿਲਾਂ ਹੁੰਦਾ ਉਵੇਂ ਹੀ ਹੈ ਬਿਲਕੁਲ, ਹੋਰ ਕੁਝ ਵੀ ਨਹੀਂ। ਸਟੇਟ ਜਾਂ ਸੈਂਟਰਲ ਬੋਰਡ ਦਾ ਹੋਵੇ, ਮਿਨੀਮਮ 60% ਨੰਬਰ ਆਪਾਂ ਨੂੰ ਚਾਹੀਦੇ ਹੈਗੇ ਆ ਰਜੇ, ਠੀਕ ਹੈ। ਬਾਕੀ ਜਿਹੜਿਆਂ ਦੀ ਬੀਟੈਕ ਕੀਤੀ ਹੋਈ ਹੈ, ਜਿਵੇਂ ਹੁਣ ਆਪਾਂ ਨੂੰ ਜਿਨ੍ਹਾਂ ਨੇ ਡਿਪਲੋਮੇ ਦੇ ਬੇਸ 'ਤੇ ਭਰਨੇ ਹੈਗੇ, ਉਹਨਾਂ ਨੂੰ 60% ਨੰਬਰ ਚਾਹੀਦੇ ਆ। ਤੇ ਜਿਨ੍ਹਾਂ ਨੇ ਰਜੇ ਇੰਜੀਨੀਅਰਿੰਗ ਕੀਤੀ ਹੋਈ ਹੈ, ਬੀਟੈਕ ਕੀਤੀ ਹੋਈ ਹੈ, BSc engineering ਕੀਤੀ ਹੋਈ ਇਲੈਕਟ੍ਰੀਕਲ ਦੇ ਵਿੱਚ ਤੇ ਜਾਂ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਕੀਤੀ, ਉਹਨਾਂ ਨੂੰ 50% ਡਿਗਰੀ ਦੇ ਬਿਹਾਫ 'ਤੇ ਤੁਸੀਂ 50% 'ਤੇ ਵੀ ਇਹ ਪੋਸਟ ਭਰ ਸਕਦੇ ਹੋ। ਇਹਦੀ ਬੇਸਿਕ ਪੇ ਹੈਗੀ ਆ 35,400, ਠੀਕ ਹੈ। ਤਾਂ ਇਹ ਦੋ ਆਪਣੀਆਂ ਜਿਹੜੀਆਂ ਹੈਗੀਆਂ ਇੱਧਰੋਂ ਇਲੈਕਟ੍ਰੀਕਲ ਵਾਲਿਆਂ ਦੇ ਲਈ ਖਾਸ ਹੈਗੀਆਂ ਜਿਹੜੀਆਂ ਭਰ ਸਕਦੇ ਆ। ਸਿਵਲ ਵਾਲਿਆਂ ਦੇ ਲਈ 15, ਗ੍ਰੈਜੂਏਸ਼ਨ ਦਾ ਜਿਹੜਾ ਕੁਆਲੀਫਿਕੇਸ਼ਨ ਦਾ ਕ੍ਰਾਈਟੀਰੀਆ ਉਹੀ ਰਹੂਗਾ ਜਿਹੜਾ ਜੇ ਇਲੈਕਟ੍ਰੀਕਲ ਦਾ ਹੈਗਾ। ਲਾਅ ਆਫੀਸਰ ਦੀਆਂ ਵੀ ਦੋ ਪੋਸਟਾਂ ਨੇ, ਇਹ ਕਿਸੇ ਦੇ ਕਹਿਣ ਦੇ ਉੱਤੇ ਮੈਂ ਸਪੈਸ਼ਲ ਬੋਲ ਰਿਹਾ ਵੀ ਦੋ ਪੋਸਟਾਂ ਨੇ, ਠੀਕ ਹੈ। ਉਹਨਾਂ ਨੇ ਵੀ ਮੈਨੂੰ ਪੁੱਛਿਆ ਸੀ ਕਿਸੇ ਨੇ ਲਾਅ ਆਫੀਸਰ ਦੇ ਲਈ, ਤੇ ਉਹਦੇ ਲਈ ਵੀ 60% ਨੰਬਰ ਚਾਹੀਦੇ ਆ, ਠੀਕ ਹੈ। ਕੀ ਕੀ ਕੁਛ ਚਾਹੀਦਾ ਹੈਗਾ ਆਪਾਂ ਨੂੰ? Full time graduation in minimum 60 marks, 60% marks ਚਾਹੀਦੇ ਆ। Regular graduation law with professional 3 year course with minimum 60% marks, ਠੀਕ ਹੈ। ਜਾਂ 5 ਸਾਲਾਂ ਦਾ ਰਜੇ integrated degree graduation law with professional course with minimum 60% marks with 3 year post qualification experience ਵੀ ਇਹਦੇ ਵਿੱਚ ਮੰਗਿਆ ਹੈਗਾ ਨਾਲ, ਜੇ ਤੁਸੀਂ ਉਸ ਬਿਹਾਫ ਤੇ ਭਰਦੇ ਹੋ, ਠੀਕ ਹੈ ਰਜੇ। ਇਹ ਦੋ ਆਪਣੀਆਂ ਪੋਸਟਾਂ ਹੈਗੀਆਂ ਜਿਹੜੀਆਂ ਤੁਸੀਂ ਭਰ ਸਕਦੇ ਹੋ ਇਹਦੇ ਵਿੱਚੋਂ ਮੇਨ। ਬਾਕੀ ਇਹ ਕਲਰਕ ਦੀਆਂ ਹੈਗੀਆਂ, ਕਲਰਕ ਜਿਨ੍ਹਾਂ ਦੀ ਗ੍ਰੈਜੂਏਸ਼ਨ ਕੀਤੀ ਹੈ, ਇਹ 35 ਨੇ ਰਜੇ, ਇਹ ਆਪਣੇ ਕੋਲੇ 15 ਪੋਸਟਾਂ ਨੇ, ਠੀਕ ਹੈ। ਇਹ ਵੀ ਤੁਸੀਂ ਭਰ ਸਕਦੇ ਹੈਗੇ ਹੋ। ਇਹਦੇ 'ਚ ਵੀ ਡਿਗਰੀ ਮੰਗੀ ਹੈ ਰਜੇ ਸਟੇਟ ਜਾਂ ਸੈਂਟਰ ਤੋਂ, ਸੈਂਟਰਲ ਗੌਰਮੈਂਟ ਤੋਂ, ਤੇ 50% ਮਾਰਕਸ ਤੁਹਾਡੇ ਚਾਹੀਦੇ ਹੈਗੇ ਆ, ਠੀਕ ਹੈ।
ਬਾਕੀ ਉਹ 120 ਘੰਟਿਆਂ ਵਾਲਾ ਸਰਟੀਫਿਕੇਟ ਚਾਹੀਦਾ, ਉਹ ਲੈਵਲ ਕਿਸੇ ਕੋਲ ਹੈਗਾ, ਜਿਵੇਂ PGDCA ਜਾਂ ਕੁਛ ਇਹੋ ਜਿਹਾ ਹੁੰਦਾ ਹੈਗਾ ਨਾਲ, ਉਹ ਵਾਲੇ ਸਰਟੀਫਿਕੇਟ ਤੁਹਾਡੇ ਕੋਲ ਹੈਗੇ ਤਾਂ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਇੰਪੋਰਟੈਂਟ ਨੋਟ ਆਪਾਂ ਨੂੰ ਰਜੇ ਇਹਦੇ 'ਚ ਕੀ ਦਿੱਤਾ ਹੋਇਆ ਹੈਗਾ? ਉਪਰੋਕਤ ਅਸਾਮੀਆਂ 'ਤੇ ਨਿਯੁਕਤੀ ਉਪਰੰਤ ਪਰਖ ਕਾਲ ਦਾ ਸਮਾਂ, ਉਹ ਪ੍ਰੋਬੇਸ਼ਨ ਪੀਰੀਅਡ ਹੈ ਜਿਹੜਾ 3 ਸਾਲ ਦਾ ਹੋਵੇਗਾ ਰਜੇ। ਉਹਨਾਂ ਨੇ ਬਸ ਇਹੀ ਦਿੱਤਾ ਹੈਗਾ ਆਪਾਂ ਨੂੰ, ਕੁਛ ਖਾਸ ਨਹੀਂ ਹੈਗਾ ਇਹ। ਅਤੇ ਬਾਕੀ ਤਾਂ ਸਿੰਪਲ ਆਪਦਾ ਫਾਰਮ ਸਹੀ ਭਰੋ ਰਜੇ। ਬਾਕੀ ਆਹ ਜਿਹੜਾ ਹੈਗਾ ਗਾ ਆਹ ਵਾਲਾ, ਜਿਹੜੇ ਅਦਰ ਸਟੇਟ ਵਾਲੇ ਬੱਚੇ ਵੀ ਕਾਲ ਵਗੈਰਾ ਕਰ ਰਹੇ ਆ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਰਜੇ, Knowledge of Punjabi is essential for all post, ਠੀਕ ਹੈ। ਤੇ all the candidates must have passed Punjabi at least, ਮਤਲਬ 10ਵੀਂ ਦੇ ਬੇਸ ਦੇ ਉੱਤੇ ਤੁਸੀਂ ਫਾਰਮ ਅਪਲਾਈ ਕਰਨ ਤੋਂ ਪਹਿਲਾਂ, ਠੀਕ ਹੈ, ਡੇਟ ਫਾਰਮ ਜਿਹੜਾ ਵੀ ਮਤਲਬ ਡੇਟ ਦੀ ਲਾਸਟ ਡੇਟ ਹੈਗੀ, ਉਹ ਤੋਂ ਅਪਲਾਈ ਕਰਨ ਤੋਂ ਪਹਿਲਾਂ ਤੁਹਾਡੇ ਕੋਲ 10ਵੀਂ ਦੇ ਲੈਵਲ ਦਾ ਪਾਸ ਪੰਜਾਬੀ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਉਹਨਾਂ ਨੇ ਸਾਰੀਆਂ ਪੋਸਟਾਂ ਲਈ ਕਿਹਾ। ਹੁਣ ਕੋਈ ਇਹ ਨਾ ਸੋਚੋ ਵੀ ਏ ਜਾਂ ਬੀ ਗ੍ਰੇਡ ਜਾਂ ਛੋਟੇ ਪੇਪਰ ਜਾਂ ਵੱਡੇ, ਸਾਰਿਆਂ ਲਈ ਪੰਜਾਬੀ ਚਾਹੀਦੀ। 10ਵੀਂ ਲੈਵਲ ਦਾ ਸਰਟੀਫਿਕੇਟ ਤੁਹਾਡੇ ਕੋਲ ਹਰੇਕ ਕੋਲ ਚਾਹੀਦਾ ਹੈਗਾ। ਏਜ ਜਿਹੜੀ ਹੈਗੀ ਹੈ ਰਜੇ, ਮੈਕਸੀਮਮ 37 ਸਾਲ ਦਾ ਹੈਗਾ ਅਤੇ ਮਿਨੀਮਮ ਆਪਣਾ 18 ਸਾਲ ਦਾ ਹੈਗਾ, 1/1/25 ਤੱਕ, ਠੀਕ ਹੈ। ਰਿਲੈਕਸੇਸ਼ਨ ਜਿਹੜੀ ਹੁੰਦੀ ਹੈ ਰਜੇ, ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਜਿਹੜੀਆਂ ਕੈਟੇਗਰੀਆਂ 'ਚ ਏਜ ਦੀ ਰਿਲੈਕਸੇਸ਼ਨ ਹੁੰਦੀ ਹੈ, ਉਹਨਾਂ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਬਾਕੀ ਸਾਰੇ ਜਿਹੜੇ ਕੋਈ ਕੈਟੇਗਰੀ 'ਚ ਭਰੋਗੇ, ਉਹਨਾਂ ਕੋਲ ਆਪਦੇ ਮਤਲਬ ਸਰਟੀਫਿਕੇਟ ਹੋਣੇ ਚਾਹੀਦੇ ਹੈ, ਠੀਕ ਹੈ ਰਜੇ। ਅਤੇ ਬਾਕੀ ਨਾ ਜਿਹੜੀ ਇਹਦੇ 'ਚ ਮੇਨ ਚੀਜ਼ ਹੈਗੀ ਹੈ, ਉਹ ਮੈਂ ਤੁਹਾਨੂੰ ਪੇਪਰ ਦਾ ਪ੍ਰੋਸੈਸ ਉਹੀ ਰਹੂਗਾ ਰਜੇ, 50 ਨੰਬਰ ਦਾ Technical, 20 ਨੰਬਰ ਦੀ ਪੰਜਾਬੀ, 10 ਨੰਬਰ ਦੀ GK ਅਤੇ ਲੌਜੀਕਲ ਰੀਜ਼ਨਿੰਗ, ਕੁਆਂਟੀਟੇਟਿਵ ਐਪਟੀਟਿਊਡ 10 ਨੰਬਰ ਦਾ, ਜਨਰਲ ਇੰਗਲਿਸ਼ ਵੀ 10 ਨੰਬਰ ਦੀ ਰਹੂਗੀ, ਠੀਕ ਹੈ ਰਜੇ। ਜਿਵੇਂ LDC ਦੀ ਪੋਸਟ ਹੈਗੀ ਹੈ ਜਾਂ LDC accountant ਦੀ ਪੋਸਟ ਹੈਗੀ ਹੈ, ਇਹਦੇ ਵਿੱਚ 50 ਨੰਬਰ ਦਾ ਰਜੇ ਆਪਣਾ ਪੰਜਾਬੀ ਦਾ ਵੀ ਹੋਊਗਾ। ਜਿਹੜੀ A ਅਤੇ B grade ਹੈਗੀ ਹੈ, ਉਹਦੇ 'ਚ ਤਾਂ ਹੋਊਗਾ ਨਹੀਂ 50 ਨੰਬਰ ਦਾ। ਜਿਹੜਾ ਆਪਣਾ ਸੀ ਗ੍ਰੇਡ ਪੋਸਟ ਆ, ਉਹਨਾਂ ਦੇ ਵਿੱਚ 50 ਨੰਬਰ ਜਿਹੜੀ ਕੁਆਲੀਫਾਈਂਗ ਨੇਚਰ ਦਾ ਪੰਜਾਬੀ ਦਾ ਪੇਪਰ ਹੁੰਦਾ ਹੈਗਾ, ਉਹ ਹੋਊਗਾ ਹੀ ਹੋਊਗਾ ਰਜੇ। ਇਹ ਵੀ ਤੁਸੀਂ ਧਿਆਨ 'ਚ ਰੱਖਣੀ ਹੈਗੀ ਇਹ ਗੱਲ, ਠੀਕ ਹੈ। LDC ਦੇ ਦੋਵੇਂ ਪੇਪਰਾਂ ਦੇ ਲਈ ਹੋਊਗਾ। ਦੇਖੋ, ਇੱਥੇ ਲਿਖਿਆ ਹੋਇਆ ਹੈਗਾ LDC accounts ਦਾ ਅਤੇ ਇੱਥੇ ਲਿਖਿਆ ਹੋਇਆ LDC typist, ਦੋਵਾਂ ਦੇ ਵਿੱਚ ਪੰਜਾਬੀ ਦਾ ਪੇਪਰ ਹੋਊਗਾ ਰਜੇ, ਕਿਉਂਕਿ ਸੀ ਗ੍ਰੇਡ ਦੇ ਵਿੱਚ ਇਹ ਆ ਜਾਂਦੇ ਆ। ਟੈਸਟ ਆਫ ਪੰਜਾਬੀ ਲੈਂਗੁਏਜ, ਚਲੋ ਉਹ ਤਾਂ ਉਹੀ ਹੈ ਰਜੇ, ਓਬਜੈਕਟਿਵ ਮਾਰਕਸ ਵਾਲਾ ਹੀ ਹੋਊਗਾ, ਠੀਕ ਹੈ।
ਚਲੋ ਰਜੇ, ਜਿਹੜਾ ਮੇਨ ਫੰਡਾ ਹੈਗਾ ਉਹ ਉਹਦਾ ਹੈਗਾ ਗਾ ਵੀ ਤੁਹਾਡੀਆਂ ਜਿਹੜੀਆਂ ਪੋਸਟਾਂ ਆਈਆਂ ਨੇ ਨਾ, ਉਹ ਕਿੰਨੀਆਂ ਕਿੰਨੀਆਂ ਆਈਆਂ ਨੇ, ਕਿਹੜੀ ਕੈਟੇਗਰੀ 'ਚ ਕਿੰਨੀਆਂ ਕਿੰਨੀਆਂ ਆਈਆਂ, ਕਿਉਂਕਿ ਉਹਦੇ 'ਚ ਥੋੜ੍ਹਾ ਜਿਹਾ ਪੰਗਾ ਪਾਇਆ ਹੋਇਆ ਇਹਨਾਂ ਨੇ, ਕਿਉਂਕਿ ਕੁਛ ਪੋਸਟਾਂ ਨਾ ਬੈਕਲੌਗ ਦੀਆਂ ਨੇ ਅਤੇ ਜਨਰਲ ਕੈਟੇਗਰੀ ਦੇ ਹਿੱਸੇ ਤਾਂ ਰਜੇ ਕੁਛ ਨਹੀਂ ਆਇਆ। ਜੇ ਤੁਸੀਂ ਸੋਚੋ ਜਨਰਲ ਨੂੰ ਕੁਛ ਮਿਲ ਜੂਗਾ ਤਾਂ ਉਹਨੂੰ ਕੁਛ ਨਹੀਂ ਮਿਲੂਗਾ। ਜਨਰਲ ਤਾਂ ਖਾਲੀ ਛੱਡੇ ਹੋਏ ਆ ਰਜੇ ਸਾਰੇ ਕਿਤੇ। ਆਹ ਦੇਖੋ, ਆਹ ਆਪਣੇ ਕੋਲ AE ਦੀਆਂ ਜਿਹੜੀਆਂ ਪੋਸਟਾਂ ਆਈਆਂ ਨੇ ਅਸਿਸਟੈਂਟ ਇੰਜੀਨੀਅਰ ਦੀਆਂ ਰਜੇ, PSPCL ਦੇ ਵਿੱਚ। PSPCL ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਸਾਰੀਆਂ ਬੈਕਲੌਗ ਦੀਆਂ ਨੇ, ਸੌਰੀ ਬੈਕਲੌਗ ਦੀਆਂ ਨੇ, ਅਤੇ ਬੈਕਲੌਗ ਦੇ ਵਿੱਚ ਹੀ ਨੇ ਸਾਰੀਆਂ ਪੋਸਟਾਂ ਜਿੰਨੀਆਂ ਵੀ ਹੈਗੀਆਂ ਨੇ, ਅਤੇ ਇਹਦੇ ਵਿੱਚ ਕੋਈ ਵੀ ਪੋਸਟ ਆਪਣੇ ਕੋਲੇ ਨਹੀਂ ਹੈ ਰਜੇ, ਠੀਕ ਹੈ। ਮਤਲਬ ਜਨਰਲ ਦੀ ਕੋਈ ਵੀ ਪੋਸਟ ਨਾ ਤਾਂ ਬੈਕਲੌਗ ਦੀ ਹੈ ਜਨਰਲ ਦੀ, ਨਾ ਕੋਈ ਸਬ ਕੈਟੇਗਰੀ ਦੀ ਹੈ, ਨਾ ਜਨਰਲ ਕੈਟੇਗਰੀ ਦੀ ਹੈ। ਤਾਂ ਟੋਟਲ ਜਿਹੜੀਆਂ ਪੋਸਟਾਂ ਗ੍ਰੈਂਡ ਟੋਟਲ ਜਿਹੜਾ ਲਿਖਿਆ ਹੋਇਆ ਉਹ ਵੀ ਆਪਣਾ ਜ਼ੀਰੋ ਹੀ ਹੈਗਾ। ਇੱਥੇ ਆਪਣੇ ਕੋਲੇ ਕੋਈ ਵੀ ਵੈਕੈਂਸੀ ਨਹੀਂ ਹੈਗੀ ਰਜੇ ਜਨਰਲ ਦੀ, ਠੀਕ ਹੈ। ਬਾਕੀ ਜਿਹੜੀਆਂ ਜਿਵੇਂ ਜਿਵੇਂ ਕੋਈ ਪੋਸਟ ਹੈਗੀ ਆ ਉਹਦੇ ਮੁਤਾਬਕ ਜਿਹੜੀਆਂ ਜਿੰਨੀ ਵੀ ਵੈਕੈਂਸੀ ਹੈਗੀ ਹੈ ਰਜੇ, ਉਹਦੇ ਹਿਸਾਬ ਨਾਲ ਜਿੰਨੀਆਂ ਵੀ ਆਈਆਂ ਨੇ ਤਾਂ ਉਹ ਤੁਸੀਂ ਚੈੱਕ ਕਰ ਸਕਦੇ ਹੋ। ਚਲੋ, ਟੋਟਲ 40 ਨੇ, ਸਾਰੀਆਂ ਹੀ ਬੈਕਲੌਗ ਦੀਆਂ ਨੇ, ਠੀਕ ਹੈ ਰਜੇ, ਸਾਰੇ ਦੀਆਂ ਸਾਰੀਆਂ। ਨਵੀਆਂ ਪੋਸਟਾਂ ਬਹੁਤ ਹੀ ਘੱਟ ਹੈ, ਠੀਕ ਹੈ। ਨਿਊ ਪੋਸਟ ਦੇਖ ਲਓ, ਸਾਰੀਆਂ ਖਾਲੀ ਪਈਆਂ ਨੇ। ਜਿਹੜੀ ਜਿਹੜੀ ਕੈਟੇਗਰੀ ਦੀਆਂ ਜਿਵੇਂ ਜਿਵੇਂ ਬਚੀਆਂ ਹੋਈਆਂ ਸੀ ਉਹ ਬੈਕਲੌਗ ਦੇ ਵਿੱਚ ਪਾ ਕੇ ਉਹਨਾਂ ਨੇ ਦੇਤੀਆਂ, ਅਤੇ ਜਨਰਲ ਦੇ ਹਿੱਸੇ ਇੱਥੋਂ ਕੁਛ ਨਹੀਂ ਹੈਗਾ ਰਜੇ, ਠੀਕ ਹੈ। ਓਪਨ ਕੈਟੇਗਰੀ ਕੋਈ ਨਹੀਂ। ਇਹ PSTCL ਦੇ ਵਿੱਚ ਹੈ। PSTCL ਦੇ JE ਦੀ ਪੋਸਟ PSPCL 'ਚ ਨਹੀਂ ਹੈਗੀ, ਉਹ TCL 'ਚ ਹੀ ਆਈ ਹੈ। ਅਤੇ ਜਿਹੜੀਆਂ AE ਦੀਆਂ ਉਹ PCL ਦੀਆਂ ਵੀ ਹੈਗੀਆਂ, TCL ਦੀਆਂ ਵੀ ਹੈਗੀਆਂ। ਅਤੇ TCL ਦੀ ਜੇ ਆਪਾਂ ਗੱਲ ਕਰੀਏ AE ਦੀ ਰਜੇ, ਇਹ ਬੈਕਲੌਗ ਦੇ ਵਿੱਚੋਂ ਆਪਣੇ ਕੋਲੇ ਦੋ ਹੀ ਪੋਸਟਾਂ ਨੇ, ਸਾਰੀਆਂ ਨਵੀਆਂ ਹੀ ਆਈਆਂ ਨੇ। ਇਸ ਕਰਕੇ ਇਹਦੇ ਵਿੱਚ ਜਨਰਲ ਕੈਟੇਗਰੀ ਨੂੰ 5 ਮਿਲ ਜਾਣਗੀਆਂ, ਓਪਨ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਫੀਮੇਲ ਨੂੰ 2 ਮਿਲ ਜਾਣਗੀਆਂ ਰਜੇ। ਬਾਕੀ ਕੈਟੇਗਰੀ ਵਾਈਜ਼ ਇਹਨਾਂ ਨੇ ਵੰਡ ਕੀਤੀ ਹੋਈ ਹੈ। ਅਤੇ 7 8 9 7 8 9 10 11 12 13 14 15 16 17 18 19, 19 ਪੋਸਟਾਂ ਇਹ ਹੋ ਗਈਆਂ, ਦੋ ਟੋਟਲ 21 ਪੋਸਟਾਂ ਹੋ ਗਈਆਂ ਰਜੇ। ਜਨਰਲ ਨੂੰ ਇਹਦੇ ਚੋਂ 5 ਮਿਲ ਜਾਣਗੀਆਂ, ਠੀਕ ਹੈ। ਜੇ ਆਪਾਂ ਗੱਲ ਕਰੀਏ ਜੂਨੀਅਰ ਇੰਜੀਨੀਅਰ ਦੀ ਇਲੈਕਟ੍ਰੀਕਲ ਦੀ ਰਜੇ, ਠੀਕ ਹੈ। ਇਹਦੇ ਵਿੱਚ ਬੈਕਲੌਗ ਦੀਆਂ ਆਪਣੇ ਕੋਲੇ 4 ਇੱਥੋਂ ਆ ਜਾਣਗੀਆਂ, ਆ ਗਈਆਂ, 2 ਇੱਥੋਂ ਆ ਗਈਆਂ, 2 ਇੱਥੋਂ, 2 ਇੱਥੋਂ, 4, 41 ਪੋਸਟਾਂ ਬੈਕਲੌਗ ਦੀਆਂ ਆ ਗਈਆਂ। ਤੇ ਨਿਊ ਪੋਸਟਾਂ ਦੀ ਜੇ ਆਪਾਂ ਗੱਲ ਕਰੀਏ ਤਾਂ 110 ਟੋਟਲ ਹੋ ਜਾਂਦੀਆਂ, 69 ਨਵੀਆਂ ਪੋਸਟਾਂ ਆਈਆਂ ਨੇ, 69। ਤਾਂ ਇਹਦੇ ਵਿੱਚ ਰਜੇ ਆਪਾਂ ਨੂੰ 15 ਪੋਸਟਾਂ ਮਿਲੀਆਂ ਨੇ ਜਨਰਲ ਕੈਟੇਗਰੀ ਨੂੰ, 5 ਰਿਜ਼ਰਵ ਮਿਲੀਆਂ ਨੇ ਰਜੇ ਕੁੜੀਆਂ ਨੂੰ, ਤੇ ਬਾਕੀ ਜਿਹੜੀਆਂ ਪੋਸਟਾਂ ਕੈਟੇਗਰੀ ਵਾਈਜ਼ ਵੰਡੀਆਂ ਹੋਈਆਂ ਨੇ। ਆ 6 ਪੋਸਟਾਂ ਕਾਫੀ ਮਿਲੀਆਂ ਨੇ। ਇਹ ਕਿਹੜੇ ਕੈਟੇਗਰੀ ਨੂੰ ਮਿਲੀਆਂ? EWS ਨੂੰ ਮਿਲੀਆਂ। EWS ਦੀਆਂ ਚੰਗੀਆਂ ਪੋਸਟਾਂ ਹੈਗੀਆਂ ਰਜੇ 6, ਠੀਕ ਹੈ। ਉਹ ਇਹਦਾ ਫਾਇਦਾ ਲੈ ਸਕਦੇ ਹੋ ਜੂਨੀਅਰ ਇੰਜੀਨੀਅਰ ਦਾ। ਤੇ ਬਾਕੀ 4 ਪੋਸਟਾਂ ਦੀ ਜੇ ਆਪਾਂ ਗੱਲ ਕਰੀਏ ਰਜੇ, SC ਨੂੰ ਵੀ ਮਿਲੀਆਂ ਹੈਗੀਆਂ ਤੇ SC MB ਤੇ RO ਦੋਵਾਂ ਦੇ ਵਿੱਚ ਵੰਡੀਆਂ ਹੋਈਆਂ। ਇੱਥੇ 6 ਨੇ, ਉੱਥੇ 7 ਨੇ। ਬਾਕੀ ਨਾ ਇੱਕ ਫਰੀਡਮ ਫਾਈਟਰ ਦੀਆਂ ਆਪਣੇ ਕੋਲ ਜੇ ਆਪਾਂ ਗੱਲ ਕਰੀਏ ਰਜੇ, ਫਰੀਡਮ ਫਾਈਟਰ ਦੀ ਰੇਸ਼ੋ ਆਪਣੇ ਕੋਲ ਇੱਕ ਇੱਥੇ ਆਈ ਹੈ, ਬਾਕੀ ਕੁਛ ਉਧਰ PCL ਦੇ ਵਿੱਚ ਬੈਕਲੌਗ ਦੇ ਵਿੱਚ ਵੀ ਸੀਗੀਆਂ, ਠੀਕ ਹੈ। ਇੰਨੀ ਕੁ ਵੈਕੈਂਸੀ ਰਜੇ ਆਪਣੀ ਆਈ ਹੈਗੀ ਹੈ। ਬਾਕੀ ਪੰਜਾਬੀ ਤੁਹਾਡੀ ਪਾਸ ਹੋਣੀ ਚਾਹੀਦੀ ਹੈ ਤੇ ਇਹਦੇ ਲਈ ਤੁਹਾਡੀ ਸਿੰਪਲ ਗ੍ਰੈਜੂਏਸ਼ਨ ਚਾਹੀਦੀ ਹੈ। ਡਿਪਲੋਮੇ ਵਾਲੇ ਵੀ ਭਰ ਸਕਦੇ JE ਦਾ ਤੇ ਬੀਟੈਕ ਵਾਲੇ ਵੀ ਭਰ ਸਕਦੇ, ਦੋਵੇਂ ਉਹਨਾਂ ਨੇ ਔਰ ਪਾ ਕੇ ਦਿੱਤਾ ਹੋਇਆ। ਏ ਦੀ ਪੋਸਟ ਉਹੀ ਭਰ ਸਕਦੇ ਆ, ਬੀਟੈਕ ਵਾਲੇ ਭਰ ਸਕਦੇ ਆ, ਠੀਕ ਹੈ ਰਜੇ। ਤਾਂ ਯਾਨੀ ਕਿ ਗ੍ਰੈਜੂਏਸ਼ਨ ਵਾਲੇ ਹੀ ਉਹਦੇ 'ਚ ਭਰ ਸਕਦੇ ਹੈਗੇ ਆ। ਤੇ ਬਾਕੀ ਜਿਵੇਂ ਜਿਵੇਂ ਉਹਨਾਂ ਨੇ ਕ੍ਰਾਈਟੀਰੀਆ ਦੱਸਿਆ ਸੀ, ਮੈਂ ਤੁਹਾਨੂੰ ਸਾਰਾ ਦੱਸਤਾ, ਠੀਕ ਹੈ। ਇੱਥੇ ਜਿਹੜੀਆਂ ਆਪਾਂ ਡਿਸੇਬਿਲਿਟੀ ਵਾਲੇ ਆ, ਉਹਨਾਂ ਦੇ ਕਿਹੜੇ ਕਿਹੜੇ ਫੰਕਸ਼ਨ ਹੈ ਬਾਡੀ ਦੇ, ਮਤਲਬ ਰਿਕੁਆਇਰਮੈਂਟ ਹੈਗੀ ਆ ਵੀ ਇੰਨੇ ਕੁ ਤਾਂ ਇੰਨੇ ਜ਼ਰੂਰੀ ਆ ਕੰਮ ਕਰਦੇ ਹੁਣ, ਇਹਨੂੰ ਨਹੀਂ ਅਸੀਂ ਦੇ ਸਕਦੇ, ਕਿਉਂਕਿ ਉਹੀ ਬੰਦਾ ਕੰਮ ਕਰ ਸਕਦਾ ਰਜੇ ਜਿਹਦਾ ਕੁਛ ਨਾ ਕੁਛ, ਮਤਲਬ ਉਹ ਦੇਖ ਕੇ ਦਿੰਦੇ ਨਾ ਵੀ ਆਹ ਜੋਬ 'ਤੇ ਇੰਨੇ ਕੁ ਸਰੀਰ ਦੇ ਅੰਗ ਕੰਮ ਕਰਨੇ ਜ਼ਰੂਰੀ ਹੈ। ਤੇ ਆਹ ਜਿਹੜੇ ਹੈਗੇ ਵੀ ਜਿਹੜੇ ਚੱਲ ਜਾਣਗੇ, ਉਹ ਕੈਟੇਗਰੀ ਦੇ ਵਿੱਚ ਪਾਏ ਹੋਏ ਆ, ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ ALM ਦੀ ਰਜੇ, ਜਿਹੜਾ ਆਪਣਾ CRA ਹੈਗਾ 13, ਤਾਂ ਇਹਦੇ ਵਿੱਚ ਆਪਣੀਆਂ ਜਿਹੜੀਆਂ ਪੋਸਟਾਂ ਹੈਗੀਆਂ ਮੇਨਲੀ ALM ਦੀਆਂ, ਸਬ ਸਟੇਸ਼ਨ ਦੀਆਂ ਤੇ ਗ੍ਰੇਡ 2 ਦੀਆਂ ਹੈਗੀਆਂ। ਫਾਰਮ ਭਰਨ ਦਾ ਉਹੀ ਹੈ ਰਜੇ ਕ੍ਰਾਈਟੀਰੀਆ। ਗੱਲ ਹੈਗੀ ਆਪਣੀ ਅਸਿਸਟੈਂਟ ਲਾਈਨਮੈਨ ਦੀ, ਇਹਦੇ 'ਤੇ ਬੱਚਿਆਂ ਨੇ ਕਾਫੀ ਜ਼ੋਰ ਪਾ ਕੇ ਪੁੱਛਿਆ ਹੋਇਆ। ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, 10ਵੀਂ ਜਾਂ ਇਸ ਦੇ ਬਰਾਬਰ ਦੀ ਪ੍ਰੀਖਿਆ ਵਿੱਚ ਰਾਸ਼ਟਰੀ ਸਿੱਖਿਆਰਥੀਪਨ ਦਾ ਸਰਟੀਫਿਕੇਟ, ਠੀਕ ਹੈ। ਜਿਹੜੇ ਉਮੀਦਵਾਰ ਉਚੇਰੀ ਸਿੱਖਿਆ ਜਿਵੇਂ ਕਿ ਇਲੈਕਟ੍ਰੀਕਲ ਇੰਜੀਨੀਅਰ ਡਿਪਲੋਮਾ, ਡਿਪਲੋਮਾ ਵਾਲੇ ਵੀ ਉਹਨਾਂ ਨੇ ਕਿਹਾ ਵੀ ਭਰ ਸਕਦੇ ਹੈਗੇ ਹੋ। ਤੇ 10ਵੀਂ ਜਾਂ ਇਸ ਦੇ ਬਰਾਬਰ ਦੀ ਪ੍ਰੀਖਿਆ ਤੇ ਲਿਮਟਿਡ ਦੀ ਟ੍ਰੇਡ ਰਾਸ਼ਟਰੀ ਸਿੱਖਿਆਰਥੀਪਨ ਸਰਟੀਫਿਕੇਟ, ਜਿਹੜੇ ਉਮੀਦਵਾਰ ਉਚੇਰੀ ਸਿੱਖਿਆ ਜਿਵੇਂ ਇਲੈਕਟ੍ਰੀਕਲ ਇੰਜੀਨੀਅਰ ਡਿਪਲੋਮਾ ਡਿਗਰੀ ਵਾਲੇ ਵੀ ਜੇ ਭਰਨਾ ਚਾਹੁੰਦੇ ਆ, ਉਹਨਾਂ ਦੇ ਕੋਲੇ ਵੀ ਇਹ ਸਰਟੀਫਿਕੇਟ, ਇੱਕ ਅਪ੍ਰੈਂਟਿਸਸ਼ਿਪ ਜੀ ਹੋਈ ਲੱਗਦੀ ਹੁੰਦੀ ਹੈ ਰਜੇ ਜਿਵੇਂ, ਉਹ ਵੀ ਇਹਨੂੰ ਭਰ ਸਕਦੇ ਹੈਗੇ ਆ। ਤੇ ਬਾਕੀ ਜਿਹੜੀ ਮੇਨ ਆਪਾਂ ਗੱਲ ਕਰੀਏ ITI base ਤੇ, ITI ਵਾਲੇ ਬੱਚੇ ਕਿਹੜੇ ਭਰ ਸਕਦੇ ਆ? ਜਿਨ੍ਹਾਂ ਨੇ ਵਾਇਰਮੈਨ ਦੀ, ਇਲੈਕਟ੍ਰੀਸ਼ੀਅਨ ਦੀ ਜਾਂ ਇਲੈਕਟ੍ਰੀਕਲ ਟ੍ਰੇਡ ਦੇ ਵਿੱਚ ਘੱਟੋ ਘੱਟ 60 ਨੰਬਰ ਲੈ ਕੇ ਫੁੱਲ ਟਾਈਮ ਰੈਗੂਲਰ ਕੋਰਸ ਕਰਕੇ PSPCL TCL ਦਾ 1 ਸਾਲ ਦਾ ਅਪ੍ਰੈਂਟਿਸਸ਼ਿਪ ਦਾ ਤਜਰਬਾ ਹੋਣਾ ਚਾਹੀਦਾ। ITI ਵਾਲੇ ਉਹੀ ਬੱਚੇ ਭਰ ਸਕਦੇ, ਠੀਕ ਹੈ। ਜਾਂ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ ਡਿਪਲੋਮੇ ਵਿੱਚ, ਇਹ ਤਾਂ ASSA ਦੀ ਆ ਗਈ ਹੈ ਨਾ।
ਉਹ ASSA ਦੀ ਹੈ ਰਾਜੇ। ਇਹ ਆਪਣੇ ਕੋਲ ਅਸਿਸਟੈਂਟ ਲਾਈਨਮੈਨ ਦੀ ਹੈਗੀ ਹੈ। ਇੱਥੇ ਤਾਂ ਇਹਨਾਂ ਨੇ ਫਿਰ ਸਿੰਪਲੀ ਲਿਖਿਆ 10ਵੀਂ ਜਾਂ ਇਸ ਦੇ ਬਰਾਬਰ ਦੀ ਪ੍ਰੀਖਿਆ ਤੇ ਜਾਂ ਆ ਬਸ ਸਿੱਖਿਆਰਥੀਪਨ ਦਾ ਜਿਹੜਾ ਸਰਟੀਫਿਕੇਟ ਹੈ, ਇਹ ਹੋਣਾ ਚਾਹੀਦਾ। ਜਿਹਨੇ ਉਚੇਰੀ ਇਲੈਕਟ੍ਰੀਕਲ ਇੰਜੀਨੀਅਰ ਡਿਪਲੋਮਾ ਡਿਗਰੀ ਪਾਸ ਕੀਤੀ ਹੋਵੇ, ਉਹ ਵੀ ਭਰ ਸਕਦੇ, ਉਹਨਾਂ ਕੋਲੇ ਵੀ ਇਹੀ ਸਰਟੀਫਿਕੇਟ ਹੋਣਾ ਚਾਹੀਦਾ। ਤਾਂ ਆਪਾਂ ਮੇਨਲੀ ਇਹੀ ਕਹਿ ਸਕਦੇ ਹਾਂ ਰਜੇ, ਉਹੀ ਬੱਚੇ ਭਰ ਸਕਦੇ ਆ ਜਿਹਦੇ ਕੋਲੇ ਅਪ੍ਰੈਂਟਿਸਸ਼ਿਪ ਦਾ ਸਰਟੀਫਿਕੇਟ ਹੈਗਾ। ਅਸਿਸਟੈਂਟ ਲਾਈਨ ਜਿਹੜਾ ਹੈਗਾ ਗਾ ਆਪਣਾ ਸਬ ਸਟੇਸ਼ਨ ਅਟੈਂਡੈਂਟ, ਇਹਦੀਆਂ 195, ਬਹੁਤ ਵਧੀਆ ਵੈਕੈਂਸੀ ਹੈਗੀ ਆ, ਚੰਗੀਆਂ ਪੋਸਟਾਂ ਹੈਗੀਆਂ ਨੇ ਰਜੇ। ਇਹਨੂੰ ਇਲੈਕਟ੍ਰੀਕਲ ITI ਵਾਲੇ ਤਾਂ ਭਰ ਸਕਦੇ ਆ ਜਿਨ੍ਹਾਂ ਨੇ ਆਹ ਟਰੇਡ ਦੇ ਵਿੱਚ ਕੀਤਾ ਹੋਇਆ, ਪਰ ਅਪ੍ਰੈਂਟਿਸਸ਼ਿਪ ਦਾ ਤਜਰਬਾ 1 ਸਾਲ ਦਾ ਹੋਣਾ ਚਾਹੀਦਾ। ਉਹ ਭਰ ਸਕਦੇ ਆ ਜਿਹਦੇ ਕੋਲ ਹੈਗਾ। ਮੈਨੂੰ ਲੱਗਦਾ ਉਹ ਕੋਈ ਹੋਊਗਾ ਨਹੀਂ, ਸਾਰੇ ਹੀ PSPCL 'ਚ ALM ਲੱਗ ਗਏ ਆ। ਹਾਂ, ਜੇ ਤੁਸੀਂ ਭਰਨਾ ਚਾਹੁੰਦੇ ਹੋ, ਜੁਆਇਨਿੰਗ ਤੁਹਾਡੀ ਹੁਣ ਹੋ ਜੂਗੀ, ਤਾਂ ਤੁਸੀਂ ਭਰ ਸਕਦੇ ਹੋ, ਪੇਪਰ ਦੇ ਸਕਦੇ ਹੋ, ਠੀਕ ਹੈ। ਤਾਂ ਜਾਂ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਹੋ ਘੱਟੋ ਘੱਟ 60% ਦੇ ਨਾਲ, diploma in electronics and communication 60% ਦੇ ਨਾਲ, diploma in instrumentation and press control, ਇਹ ਵੀ ਤੁਸੀਂ ਭਰ ਸਕਦੇ ਹੋ। ASSA ਦੀ ਪੋਸਟ ਆਹ ਵਾਲੇ ਭਰ ਸਕਦੇ ਹੋ, ਅਪ੍ਰੈਂਟਿਸਸ਼ਿਪ ਵਾਲੇ ਭਰ ਸਕਦੇ ਹੋ, ਇੰਜੀਨੀਅਰਿੰਗ ਵਾਲੇ ਭਰ ਸਕਦੇ ਹੋ, ਠੀਕ ਹੈ। ਜਿਹਨੇ ਮਤਲਬ ਡਿਪਲੋਮਾ ਕੀਤਾ 60% ਦੇ ਨਾਲ ਇਲੈਕਟ੍ਰੀਕਲ 'ਚ, ਇਲੈਕਟ੍ਰੋਨਿਕਸ ਅਤੇ ਕਮਿਊਨੀਕੇਸ਼ਨ ਵਾਲੇ ਭਰ ਸਕਦੇ ਹੋ। ਬਾਕੀ ਇੰਸਟਰੂਮੈਂਟੇਸ਼ਨ ਅਤੇ ਪ੍ਰੈਸ ਕੰਟਰੋਲ ਵਾਲੇ ਵੀ ਤੁਸੀਂ ਭਰ ਸਕਦੇ ਹੋ, 60% ਨੰਬਰ ਚਾਹੀਦੇ। ਜਿਹੜੀਆਂ ਗ੍ਰੇਡ 2 ਦੀਆਂ ਰਜੇ, ਇਹ ਵੀ ਮੈਟ੍ਰਿਕ ਸਮੇਤ ਰੈਗੂਲਰ ITI ਵਾਲੇ ਬੱਚੇ ਭਰ ਸਕਦੇ ਆ। ਅਤੇ ਇਹਦੇ ਵਿੱਚ ਇਲੈਕਟ੍ਰੀਕਲ ਡਿਸਿਪਲਨ ਦੀ ਕਿਸੇ ਵੀ ਬ੍ਰਾਂਚ ਦੇ ਵਿੱਚ 60% ਤੁਹਾਡੇ ਹੋਣੇ ਚਾਹੀਦੇ ਜਾਂ ਇਲੈਕਟ੍ਰੀਕਲ ਇੰਜੀਨੀਅਰਿੰਗ ਡਿਪਲੋਮਾ ਵਿੱਚ ਘੱਟੋ ਘੱਟ 50% ਨੰਬਰ ਹੋਣੇ ਚਾਹੀਦੇ। ਡਿਪਲੋਮੇ ਵਾਲੇ ਵੀ ਭਰ ਸਕਦੇ ਆ ਅਤੇ ਰੈਗੂਲਰ ITI ਵਾਲੇ ਵੀ ਭਰ ਸਕਦੇ ਆ। ਇਹਦੇ 'ਚ ਅਪ੍ਰੈਂਟਿਸਸ਼ਿਪ ਦਾ ਕੋਈ ਚੱਕਰ ਨਹੀਂ, ਇਹਨੂੰ ਤੁਸੀਂ ਸਾਰੇ ਭਰ ਸਕਦੇ ਹੋ, ਠੀਕ ਹੈ। ਇਹਦੇ 'ਚ ਕੋਈ ਅਪ੍ਰੈਂਟਿਸਸ਼ਿਪ ਦੀ ਇੱਥੇ ਗੱਲ ਨਹੀਂ ਕੀਤੀ, ਨਾ ਕੋਈ ਸਿਖਿਆਰਥੀਪਣ ਵਾਲਾ ਕੋਈ ਸਰਟੀਫਿਕੇਟ ਜੇ ਉਹ ਕੁਛ ਵੀ ਇਹਨਾਂ ਨੇ ਦਿੱਤਾ ਹੋਇਆ। ਇਹ ਤੁਸੀਂ ਭਰ ਸਕਦੇ ਹੋ, ਇਹਨੂੰ ITI ਵਾਲੇ ਨਿਰੋਲ ਬੱਚੇ ਭਰ ਸਕਦੇ ਹੈਗੇ ਰਜੇ, ਠੀਕ ਹੈ ਨਾ। ਬਾਕੀ ਜੇ ਆਪਾਂ ਬਾਕੀ ਸਾਰਾ ਕੁਝ ਉਹੀ ਹੈ ਜਿਹੜਾ ਕੁਛ ਆਪਾਂ ਪਹਿਲਾਂ ਪੜ੍ਹਿਆ ਰਜੇ। ਇਹਦੇ 'ਚ ਸਾਰਿਆਂ 'ਚ ਪੰਜਾਬੀ ਦਾ ਪੇਪਰ ਹੋਊਗਾ ਹੀ ਹੋਊਗਾ, ਠੀਕ ਹੈ। ਜੇ ਆਪਾਂ ਪੋਸਟਾਂ ਦੀ ਗੱਲ ਕਰੀਏ, ਆ ਦੇਖੋ, 50 ਨੰਬਰ ਦਾ ਪੇਪਰ, ਪੇਪਰ ਉਹੀ ਰਹੂਗਾ ਰਜੇ। ਪੋਸਟਾਂ ਦੀ ਗੱਲ ਕਰੀਏ, ਫੀਸ ਰਜੇ ਰਹੂਗੀ 1416 ਰੁਪਏ ਜਨਰਲ ਦੀ ਅਤੇ SC ਦੀ ਰਹੂਗੀ 885, ਅਤੇ ਜਿਹੜੇ ਮਤਲਬ ਡਿਸੇਬਲ ਪਰਸਨ ਨੇ ਉਹਨਾਂ ਦੀ ਵੀ 885 ਰੁਪਏ ਰਹੂਗੀ। ਫੀਸ ਸੇਮ ਹੀ ਆ ਰਜੇ ਸਾਰਿਆਂ ਦੀ। ਆ ਦੇਖੋ, ਇਹਦੇ ਵਿੱਚ ਰਜੇ ਜੇ ਆਪਾਂ ਗੱਲ ਕਰੀਏ ਲਾਈਨਮੈਨ ਦੀਆਂ, ਇਹਦੇ 'ਚ ਵੀ ਬੈਕਲੌਗ ਦੀਆਂ 53 ਪੋਸਟਾਂ ਨੇ, ਅਤੇ ਜੇ ਆਪਾਂ ਜਨਰਲ ਦੀ ALM ਦੀ ਗੱਲ ਕਰੀਏ, 14 ਅਤੇ 6 ਪੋਸਟਾਂ ਨੇ। ਬਾਕੀ ਜਨਰਲ ਸਾਰਿਆਂ ਲਈ ਹੁੰਦਾ ਹੀ ਹੁੰਦਾ, ਬਾਕੀ ਆਪਦੀਆਂ ਕੈਟੇਗਰੀ ਵਾਲੀ ਦੇਖ ਲਿਓ। ਅਤੇ 129 ਪੋਸਟਾਂ ਬੈਕਲੌਗ ਦੀਆਂ ਜ਼ਿਆਦਾ ਆ ਰਜੇ ਹਰੇਕ ਦੇ ਵਿੱਚ ਹੀ, ਠੀਕ ਹੈ।
ਸਬ ਸਟੇਸ਼ਨ ਦੀਆਂ ਜਿਹੜੀਆਂ ਹੈਗੀਆਂ ਨੇ, ਉਹ 19 ਨੇ ਬੈਕਲੌਗ ਦੀਆਂ, ਤੇ ਆਪਣੇ ਕੋਲ ਰਜੇ ਨਿਊ ਪੋਸਟਾਂ 49 ਹੈਗੀਆਂ ਨੇ ਜਨਰਲ ਲਈ, 18 ਕੁੜੀਆਂ ਦੇ ਲਈ ਤੇ ਬਾਕੀ ਓਪਨ 'ਚ ਹੀ ਕਹਿ ਲਓ ਤੁਸੀਂ। ਤੇ ਬਾਕੀ 176 ਪੋਸਟਾਂ ਇਹ ਬਣ ਜਾਂਦੀਆਂ ਤੇ 195 ਪੋਸਟਾਂ ਆਪਣੇ ਕੋਲ ਟੋਟਲ ਬਣ ਜਾਂਦੀਆਂ। ਤੇ ਇਹਦੀ ਤਿਆਰੀ ਵਧੀਆ ਕਰੋ। ASSA ਤੇ JE ਦੀਆਂ ਕਾਫੀ ਵੈਕੈਂਸੀਆਂ ਜਿਹੜੀਆਂ ਹੈਗੀਆਂ ਆਪਣੇ ਕੋਲੇ, ਤਾਂ ਜਿਹੜੇ ਬੱਚੇ PSPCL 'ਚ ਲੱਗਣ ਕੰਨੀਓ ਰਹਿ ਗਏ, ਉਹ ਇਹਦੀ ਤਿਆਰੀ ਖਿੱਚ ਕੇ ਕਰੋ ਰਜੇ। ਤੇ ਬਾਕੀ ਬਸ ਇਹੀ ਇਹਦੇ 'ਚ ਹੈਗਾ, ਹੋਰ ਕੁਝ ਹੈ ਨਹੀਂ। ਡੇਟ ਤੋਂ ਪਹਿਲਾਂ ਪਹਿਲਾਂ ਫਾਰਮ ਆਪਦਾ ਫਿਲ ਕਰ ਦਿਓ ਤੇ ਜਿਹੜੇ ਬੱਚਿਆਂ ਨੂੰ ਬੈਚ ਚਾਹੀਦਾ, ਉਹ ਆਪਣੀ ਐਪ ਦੇ ਉੱਪਰ ਜਾ ਕੇ ਲੈ ਸਕਦੇ ਹੋ, ਜਿਹਦੇ ਉੱਤੇ ਮੈਂ ਤੁਹਾਨੂੰ ਦੱਸਿਆ ਹੈਗਾ। ਮੈਂ ਅੱਜ 500 ਦਾ ਡਿਸਕਾਊਂਟ ਉਹਦੇ 'ਤੇ ਅਨਾਉਂਸ ਕਰਤਾ ਤੇ ਆਪਣੀ ਐਪ ਦੇ ਉੱਪਰ ਜਾ ਕੇ ਲੈ ਸਕਦੇ ਹੋ, ਠੀਕ ਹੈ, ਜਿਹੜਾ ਕਿ ਕੱਲ੍ਹ ਤੱਕ ਚੱਲੂਗਾ। ਉਹ ਤੋਂ ਬਾਅਦ ਫਿਰ ਪ੍ਰਾਈਸ ਵੱਧ ਜਾਣਗੇ। ਤੇ ਇਹ ਬੈਚ ਰਜੇ ਮਤਲਬ ਐ ਨਹੀਂ ਹੈਗਾ ਵੀ ਬਹੁਤ ਸਾਰੇ ਬੈਚ ਬਹੁਤ ਸਸਤੇ ਵੀ ਤੁਹਾਨੂੰ ਮਿਲਦੇ ਹੋਣਗੇ, ਤੁਸੀਂ ਆਸੇ ਪਾਸੋਂ ਦੇਖਦੇ ਹੋ ਤਾਂ ਲੈ ਲੈਂਦੇ ਹੋ, ਪਰ ਇਹਦੇ 'ਚ ਕੁਆਲਿਟੀ ਕੰਟੈਂਟ ਹੋਊਗਾ ਤੇ ਬਾਹਲਾ ਐ ਨਹੀਂ ਹੈ ਵੀ ਬਾਹਲਾ ਮਹਿੰਗਾ ਵੀ ਨਹੀਂ ਕੋਈ, ਪਰ ਉਹਨਾਂ ਜਿੰਨਾ ਐ ਵੀ ਨਹੀਂ ਹੈਗਾ ਵੀ ਮੈਂ ਉਵੇਂ ਹੀ ਵੰਡੀ ਜਾਂਦਾ, ਹੈ ਨਾ। ਤਾਂ ਜਿਹੜੇ ਬੱਚੇ ਚੰਗੀ ਤਿਆਰੀ ਕਰਨਾ ਚਾਹੁੰਦੇ ਆ ਤਾਂ ਉਹ ਬੈਚ ਲਓ ਤੇ ਚੰਗੀ ਤਿਆਰੀ ਤੁਹਾਨੂੰ Technical ਦੀ ਤੇ Non-Technical ਦੀ ਪ੍ਰੋਪਰ ਤਿਆਰੀ ਕਰਨ ਨੂੰ ਇਹਦੇ 'ਚ ਮਿਲੂਗੀ ਤੇ ਬਹੁਤ ਸੋਹਣਾ ਪੜ੍ਹਾਇਆ ਹੋਇਆ ਰਜੇ ਸਾਰਾ, ਠੀਕ ਹੈ। ਤੇ ਬੈਚ ਇਹ ਜਿਹੜਾ JE ਵਾਲਾ ਬੈਚ ਆ, ਮਹੀਨਾ ਕੁ ਪਹਿਲਾਂ ਹੀ ਮੈਂ ਚਲਾਤਾ ਸੀਗਾ PSPCL TCL ਦੇ ਲਈ। ਉਹਦੇ 'ਚ ਆਪਾਂ ਪਹਿਲਾਂ ਸ਼ੁਰੂ ਵੀ ਇਲੈਕਟ੍ਰੋਨਿਕਸ ਕਰਤੀ ਸੀਗੀ, ਠੀਕ ਹੈ ਰਜੇ। ਤਾਂ ਇਲੈਕਟ੍ਰੋਨਿਕਸ ਮੈਂ ਉਹਦੇ 'ਚ ਲਾਈਵ ਪੜ੍ਹਾ ਰਿਹਾ ਤੇ ਇਲੈਕਟ੍ਰੋਨਿਕਸ ਦੇ ਜੇ ਤੁਸੀਂ ਦੇਖੋ 40 ਪਲੱਸ ਲੈਕਚਰ ਇਕੱਲੇ ਬੇਸਿਕ ਤੇ ਐਨਾਲਾਗ ਇਲੈਕਟ੍ਰੋਨਿਕਸ ਦੇ ਮਿਲਾ ਕੇ ਆਪਣੇ ਹੋ ਗਿਆ, ਮਤਲਬ ਹਜੇ ਵੀ ਉਹ ਰਹਿੰਦੀ ਹੈ, ਚੱਲ ਰਹੀ ਹੈ। ਫਿਰ ਡਿਜੀਟਲ ਇਲੈਕਟ੍ਰੋਨਿਕਸ ਵੀ ਆਪਾਂ ਪੜ੍ਹਾਂਗੇ, ਪਾਵਰ ਵੀ ਤੇ ਬੇਸਿਕ ਤੋਂ ਇਲੈਕਟ੍ਰੀਕਲ ਇੰਜੀਨੀਅਰਿੰਗ ਜਿਹੜੀ ਆਪਣੀ ਹੈਗੀ ਹੈ ਸਾਰੀ ਮਸ਼ੀਨ ਵਗੈਰਾ, ਉਹ ਵੀ ਬਹੁਤ ਡਿਟੇਲ 'ਚ ਤੇ ਨਿਊਮੈਰੀਕਲ ਵਗੈਰਾ ਸਭ ਕਰਾਂਗੇ, ਠੀਕ ਹੈ। ਤਾਂ ਤੁਸੀਂ ਆਪਣੇ ਨਾਲ ਜੁੜ ਸਕਦੇ ਹੋ ਆਪਣੀ ਐਪ ਦੇ ਉੱਪਰ, ਤੇ ਜਿਹਦੇ ਉੱਤੇ ਕੱਲ੍ਹ ਤੱਕ 500 ਦਾ ਡਿਸਕਾਊਂਟ ਹੈ। ਅੱਜ ਉਹਦਾ ਪ੍ਰਾਈਸ 2500 ਹੈ ਰਾਜੇ, ਤਾਂ ਤੁਹਾਨੂੰ ਕੱਲ੍ਹ ਤੱਕ ਉਹ 2000 ਰੁਪਏ ਦਾ ਮਿਲ ਜੂਗਾ। ਜਦੋਂ ਹੀ ਇਹ ਵੀਡੀਓ ਅਪਲੋਡ ਹੋ ਰਹੀ ਹੈ ਤਾਂ ਉਹਦੇ ਵਿੱਚ ਹੀ ਮੈਂ ਉਹਦਾ ਪ੍ਰਾਈਸ ਘਟਾ ਦੂੰਗਾ। ਕੱਲ੍ਹ ਤੱਕ ਜਿਹੜੇ ਬੱਚੇ ਲੈਣਾ ਚਾਹੁੰਦੇ ਆ ਤਾਂ ਲੈ ਲਓ, ਡਿਸਕਾਊਂਟ ਤੁਹਾਡਾ ਚੱਲ ਰਿਹਾ ਹੈਗਾ। ਤਾਂ ਠੀਕ ਹੈ ਰਾਜੇ, ਓਕੇ ਬਾਏ ਜੀ।